ਬੜੇ ਹੀ ਪੁਰਾਣੇ ਵਕਤਾਂ ਦੀ ਗੱਲ ਹੈ, ਜਦੋਂ ਅਫਗਾਨਿਸਤਾਨ ਵਿੱਚ ਸ਼ਾਹ ਅੱਬਾਸ ਦਾ ਰਾਜ ਹੁੰਦਾ ਸੀ। ਇੱਕ ਵਾਰੀ ਗਰਮੀਆਂ ਦੀ ਇੱਕ ਸ਼ਾਮ ਸੀ। ਸ਼ਾਹ ਅੱਬਾਸ ਨੇ ਆਪਣੇ ਸ਼ਾਨਦਾਰ ਕੱਪੜੇ ਉਤਾਰੇ ਤੇ ਇੱਕ ਕਿਸਾਨ ਦੀ ਪੋਸ਼ਾਕ ਪਾ ਲਈ। ਉਹ ਆਪਣੇ ਮਹਿਲ ਤੋਂ ਬਾਹਰ ਨਿਕਲ ਗਿਆ। ਅਫਗਾਨਿਸਤਾਨ ਦੀ ਸੜਕਾਂ ਤੇ ਉਹ ਤਾਂ ਤੱਕ ਚੱਲਦਾ ਰਿਹਾ ਜਦ ਤੱਕ ਉਹ ਉਸ ਸ਼ਹਿਰ ਦੇ ਕਿਨਾਰੇ ਵੱਸੇ ਹੋਏ ਸਭ ਤੋਂ ਗਰੀਬ ਇਲਾਕੇ ਦੇ ਵਿੱਚ ਨਹੀਂ ਪਹੁੰਚ ਗਿਆ। ਜਲਦੀ ਹੀ ਉਸ ਨੂੰ ਇੱਕ ਝੋਪੜੀ ਦਿਖਾਈ ਦਿੱਤੀ, ਜਿਹਦੇ ਵਿੱਚੋਂ ਮੰਦ-ਮੰਦ ਰੋਸ਼ਨੀ ਆ ਰਹੀ ਸੀ। ਝੋਪੜੀ ਦੇ ਅੰਦਰੋਂ ਖੁਸ਼ੀਆਂ ਦੇ ਗੀਤ ਗਾਣ ਦੀ ਆਵਾਜ਼ ਸੁਣਾਈ ਦੇ ਰਹੀ ਸੀ। ਜਦੋਂ ਸ਼ਾਹ ਅੱਬਾਸ ਨੇ ਖਿੜਕੀ ਦੇ ਰਾਹੀਂ ਝੋਪੜੀ ਦੇ ਅੰਦਰ ਝਾਂਕਿਆ ਤਾਂ ਉਸ ਨੂੰ ਇੱਕ ਆਦਮੀ ਬੈਠਾ ਹੋਇਆ ਦਿਖਾਈ ਦਿੱਤਾ, ਜੋ ਕੁਝ ਖਾ ਰਿਹਾ ਸੀ ਤੇ ਗੀਤ ਗਾ ਰਿਹਾ ਸੀ, ਨਾਲੇ ਉਹ ਪਰਮਾਤਮਾ ਦਾ ਸ਼ੁਕਰੀਆ ਅਦਾ ਕਰ ਰਿਹਾ ਸੀ। ਸ਼ਾਹ ਨੇ ਜਦੋਂ ਇੱਕ ਗਰੀਬ ਆਦਮੀ ਨੂੰ ਇੰਨੇ ਅੱਛੇ ਮੂਡ ਦੇ ਵਿੱਚ ਦੇਖਿਆ ਤਾਂ ਉਹ ਹੈਰਾਨ ਰਹਿ ਗਿਆ। ਸੋਚਣ ਲੱਗਿਆ ਕਿ ਮੈਨੂੰ ਜ਼ਰੂਰ ਪਤਾ ਕਰਨਾ ਚਾਹੀਦਾ ਕਿ ਇਸ ਆਦਮੀ ਦੀ ਖੁਸ਼ੀ ਦਾ ਕੀ ਕਾਰਨ ਹੈ। ਸ਼ਾਹ ਨੇ ਉਸ ਝੌਂਪੜੀ ਦਾ ਦਰਵਾਜ਼ਾ ਖਟਖਟਾਇਆ। ਗਰੀਬ ਆਦਮੀ ਨੇ ਦਰਵਾਜ਼ਾ ਖੋਲ੍ਹਿਆ। ਫਿਰ ਸ਼ਾਹ ਨੇ ਉਸ ਗਰੀਬ ਆਦਮੀ ਨੂੰ ਪੁੱਛਿਆ ਕਿ ਮੈਂ ਮਹਿਮਾਨ ਦੇ ਤੌਰ ਤੇ ਇਸ ਘਰ ਦੇ ਅੰਦਰ ਆ ਸਕਦਾ ਵਾਂ? ਗਰੀਬ ਆਦਮੀ ਨੇ ਬੜੇ ਹੀ ਅਦਬ ਦੇ ਨਾਲ ਸ਼ਾਹ ਨੂੰ ਆਪਣੀ ਝੌਂਪੜੀ ਦੇ ਅੰਦਰ ਕਰ ਲਿਆ। ਉਸ ਗਰੀਬ ਆਦਮੀ ਦੇ ਕੋਲ ਜੋ ਵੀ ਰੁੱਖਾ ਸੁੱਕਾ ਖਾਣਾ ਸੀ, ਉਹ ਸ਼ਾਹ ਦੇ ਅੱਗੇ ਪਰੋਸ ਦਿੱਤਾ। ਖਾਣਾ ਪੀਣਾ ਕਰਨ ਤੋਂ ਬਾਅਦ ਸ਼ਾਹ ਨੇ ਉਸ ਆਦਮੀ ਨੂੰ ਪੁੱਛਿਆ ਕਿ ਉਸ ਦੀ ਜ਼ਿੰਦਗੀ ਕਿਸ ਤਰ੍ਹਾਂ ਕੱਟਦੀ ਪਈ ਹੈ। ਉਸ ਆਦਮੀ ਨੇ ਕਿਹਾ, ਮੈਂ ਤਾਂ ਇੱਕ ਗਰੀਬ ਆਦਮੀ ਹਾਂ, ਸੜਕਾਂ ਤੇ ਘੁੰਮਦਾ ਵਾਂ ਤੇ ਲੋਕਾਂ ਦੇ ਜੁੱਤੇ ਠੀਕ ਕਰਦਾ ਵਾਂ। ਇਸ ਤਰ੍ਹਾਂ ਮੈਂ ਇੰਨੇ ਕੁ ਪੈਸੇ ਕਮਾ ਲੈਂਦਾ ਹਾਂ ਕਿ ਇੱਕ ਦਿਨ ਦੇ ਵਾਸਤੇ ਆਪਣੀ ਜ਼ਰੂਰਤ ਦਾ ਸਾਰਾ ਸਾਮਾਨ ਖਰੀਦ ਸਕਾਂ। ਸ਼ਾਹ ਨੇ ਫਿਰ ਪੁੱਛਿਆ, ਲੇਕਿਨ ਜਦੋਂ ਤੂੰ ਉਮਰ ਦਰਾਜ਼ ਹੋ ਜਾਏਗਾ ਤੇ ਕੰਮ ਕਰਨ ਦੇ ਲਾਇਕ ਨਹੀਂ ਰਹੇਗਾ, ਉਸ ਦਿਨ ਤੇਰਾ ਕੀ ਹੋਊਗਾ? ਉਸ ਗਰੀਬ ਆਦਮੀ ਨੇ ਮੁਸਕਰਾ ਕੇ ਜਵਾਬ ਦਿੱਤਾ, ਮੈਨੂੰ ਉਹ ਸਾਰੀ ਗੱਲਾਂ ਦੀ ਚਿੰਤਾ ਕਰਨ ਦੀ ਕੋਈ ਲੋੜ ਨਹੀਂ ਹੈ। ਪਰਮਾਤਮਾ ਮੈਨੂੰ ਰੋਜ਼ਾਨਾ ਆਸ਼ੀਰਵਾਦ ਦਿੰਦਾ ਹੈ। ਪਤਾ ਨਹੀਂ ਕਿਸੇ ਨਾ ਕਿਸੇ ਤਰ੍ਹਾਂ ਮੇਰਾ ਗੁਜ਼ਾਰਾ ਹੋ ਹੀ ਜਾਂਦਾ ਹੈ। ਸ਼ਾਹ ਅੱਬਾਸ ਆਪਣੇ ਮਹਿਲ ਵਿੱਚ ਵਾਪਿਸ ਆ ਗਿਆ। ਉਸ ਨੇ ਆਪਣਾ ਕਿਸਾਨੀ ਭੇਸ਼ ਉਤਾਰ ਦਿੱਤਾ। ਹੁਣ ਸ਼ਾਹ ਉਸ ਆਦਮੀ ਦੇ ਭਰੋਸੇ ਦੀ ਪ੍ਰੀਖਿਆ ਲੈਣਾ ਚਾਹੁੰਦਾ ਸੀ। ਉਸ ਨੇ ਪੱਕਾ ਇਰਾਦਾ ਕਰ ਲਿਆ ਕਿ ਉਹ ਕਿਸੇ ਨਾ ਕਿਸੇ ਤਰ੍ਹਾਂ ਉਸ ਗਰੀਬ ਆਦਮੀ ਦੇ ਭਰੋਸੇ ਨੂੰ ਪਰਖੇਗਾ। ਅਗਲੇ ਦਿਨ ਸ਼ਾਹ ਅੱਬਾਸ ਨੇ ਇੱਕ ਘੋਸ਼ਣਾ ਕਰਵਾ ਦਿੱਤੀ ਕਿ ਕਿਸੇ ਨੂੰ ਵੀ ਪੈਸੇ ਕਮਾਉਣ ਵਾਸਤੇ ਜੁੱਤੇ ਠੀਕ ਕਰਨ ਦੀ ਇਜਾਜ਼ਤ ਨਹੀਂ ਹੈ। ਉਸ ਦਿਨ ਉਹ ਗਰੀਬ ਆਦਮੀ ਜਦੋਂ ਆਪਣੇ ਕੰਮ ਤੇ ਗਿਆ ਤਾਂ ਉਸ ਨੂੰ ਨਵੇਂ ਕਾਨੂੰਨ ਦੇ ਬਾਰੇ ਪਤਾ ਲੱਗਿਆ। ਉਹ ਬੜਾ ਹੀ ਹੈਰਾਨ ਹੋਇਆ ਕਿ ਅਗਰ ਉਹ ਜੁੱਤੇ ਠੀਕ ਨਹੀਂ ਕਰੇਗਾ ਤੇ ਕਿਹੜਾ ਕੰਮ ਕਰੇਗਾ। ਉਸ ਗਰੀਬ ਆਦਮੀ ਨੇ ਆਪਣੀ ਅੱਖਾਂ ਆਸਮਾਨ ਵੱਲ ਚੱਕੀਆਂ ਤੇ ਅਰਦਾਸ ਕਰਨ ਲੱਗਿਆ, ਹੇ ਪਰਮਾਤਮਾ, ਸ਼ਾਹ ਨੇ ਤੇ ਮੇਰੇ ਜੁੱਤੇ ਠੀਕ ਕਰਨ ਦੇ ਕੰਮ ਦੇ ਖਿਲਾਫ ਕਾਨੂੰਨ ਬਣਾ ਦਿੱਤਾ ਹੈ, ਪਰ ਮੈਨੂੰ ਪਤਾ ਹੈ ਕਿ ਤੂੰ ਮੇਰੀ ਕੋਈ ਨਵੀਂ ਨੌਕਰੀ ਲੱਭਣ ਵਿੱਚ ਮਦਦ ਕਰੇਗਾ। ਉਸ ਆਦਮੀ ਨੇ ਆਪਣੇ ਚਾਰੋਂ ਤਰਫ ਵੇਖਿਆ। ਕੁਝ ਆਦਮੀ ਉਸ ਨੂੰ ਪਾਣੀ ਢੋਂਦੇ ਹੋਏ ਦਿਖਾਈ ਦਿੱਤੇ।
ਉਸ ਨੇ ਫੈਸਲਾ ਕਰ ਲਿੱਤਾ ਕਿ ਉਹ ਵੀ ਹੁਣ ਪਾਣੀ ਢੋਣੇ ਵਾਲਾ ਕੰਮ ਕਰੇਗਾ। ਹੁਣ ਉਹ ਗਰੀਬ ਆਦਮੀ ਸ਼ਹਿਰ ਦੇ ਕੂਏ ਤੋਂ ਪਾਣੀ ਲੈ ਕੇ ਆਂਦਾ ਤੇ ਸਾਰਾ ਦਿਨ ਲੋਕਾਂ ਨੂੰ ਵੇਚਦਾ। ਇਸ ਤਰ੍ਹਾਂ ਉਹ ਸਿਰਫ ਉਨਾ ਹੀ ਪੈਸਾ ਕਮਾ ਪਾਉਂਦਾ ਕਿ ਇੱਕ ਦਿਨ ਦਾ ਖਾਣਾ ਖਰੀਦ ਸਕੇ। ਸ਼ਾਹ ਨੇ ਇੱਕ ਵਾਰੀ ਫਿਰ ਆਪਣਾ ਭੇਸ ਬਦਲਿਆ ਤੇ ਉਸ ਗਰੀਬ ਆਦਮੀ ਦੇ ਘਰ ਵਾਪਿਸ ਆਇਆ। ਸ਼ਾਹ ਨੇ ਦੇਖਿਆ ਕਿ ਉਹ ਗਰੀਬ ਆਦਮੀ ਫਿਰ ਖੁਸ਼ੀ ਦੇ ਗੀਤ ਗਾ ਰਿਹਾ ਸੀ। ਸ਼ਾਹ ਇਹ ਦੇਖ ਕੇ ਬੜਾ ਹੀ ਹੈਰਾਨ ਹੋਇਆ। ਸ਼ਾਹ ਨੇ ਉਸ ਆਦਮੀ ਨੂੰ ਪੁੱਛਿਆ ਕਿ ਹੁਣ ਤੇਰਾ ਕੀ ਹਾਲ ਹੈ? ਮੈਂ ਜਦੋਂ ਨਏ ਕਾਨੂੰਨ ਦੇ ਬਾਰੇ ਸੁਣਿਆ ਤਾਂ ਤੇਰਾ ਹਾਲ ਚਾਲ ਪੁੱਛਣ ਵਾਸਤੇ ਆ ਗਿਆ। ਤੇਰਾ ਅੱਜ ਦਾ ਦਿਨ ਕਿਸ ਤਰ੍ਹਾਂ ਬੀਤਿਆ? ਉਸ ਆਦਮੀ ਨੇ ਜਵਾਬ ਦਿੱਤਾ, ਅੱਜ ਪਰਮਾਤਮਾ ਨੇ ਮੇਰਾ ਹੱਥ ਨਹੀਂ ਛੱਡਿਆ। ਸ਼ਾਹ ਨੇ ਤੇ ਮੇਰੇ ਵਾਸਤੇ ਇੱਕ ਦਰਵਾਜ਼ਾ ਬੰਦ ਕਰ ਦਿੱਤਾ, ਲੇਕਿਨ ਪਰਮਾਤਮਾ ਨੇ ਉਸ ਦੀ ਜਗ੍ਹਾ ਦੂਸਰਾ ਦਰਵਾਜ਼ਾ ਖੋਲ੍ਹ ਦਿੱਤਾ। ਹੁਣ ਮੈਂ ਇੱਕ ਪਾਣੀ ਢੋਣੇ ਵਾਲਾ ਬਣ ਗਿਆ ਵਾਂ। ਸ਼ਾਹ ਨੇ ਉਸ ਆਦਮੀ ਤੋਂ ਰੁਖਸਤ ਲਿੱਤੀ। ਅਗਲੇ ਦਿਨ ਸ਼ਾਹ ਨੇ ਇੱਕ ਹੋਰ ਐਲਾਨ ਜਾਰੀ ਕਰਵਾਤਾ ਕਿ ਕੋਈ ਵੀ ਆਦਮੀ ਪੈਸੇ ਕਮਾਉਣ ਵਾਸਤੇ ਪਾਣੀ ਨਹੀਂ ਲੈ ਕੇ ਜਾਏਗਾ। ਜਦੋਂ ਉਸ ਗਰੀਬ ਆਦਮੀ ਨੂੰ ਇਸ ਨਏ ਕਾਨੂੰਨ ਬਾਰੇ ਪਤਾ ਲੱਗਿਆ ਤਾਂ ਉਹ ਸੋਚਣ ਲੱਗਿਆ ਕਿ ਹੁਣ ਮੈਂ ਕਿੱਦਾਂ ਪੈਸੇ ਕਮਾਊਂਗਾ। ਲੇਕਿਨ ਫਿਰ ਉਸਨੇ ਪਰਮਾਤਮਾ ਦੇ ਅੱਗੇ ਅਰਦਾਸ ਕੀਤੀ। ਇਸ ਵਾਰ ਉਸਨੇ ਦੇਖਿਆ ਕਿ ਕੁਝ ਲੋਕ ਜੰਗਲ ਵਿੱਚ ਲੱਕੜ ਕੱਟਣ ਲਈ ਜਾ ਰਹੇ ਸੀ ਤਾਂ ਕਿ ਜਲਾਊ ਲੱਕੜੀ ਵੇਚ ਕੇ ਆਪਣਾ ਗੁਜ਼ਾਰਾ ਕਰ ਸਕਣ। ਹੁਣ ਉਸ ਗਰੀਬ ਆਦਮੀ ਨੇ ਵੀ ਦਰਖਤ ਕੱਟਣੇ ਤੇ ਜਲਾਊ ਲੱਕੜੀ ਵੇਚਣ ਦਾ ਫੈਸਲਾ ਕੀਤਾ। ਉਸ ਆਦਮੀ ਨੇ ਇਹੀ ਕੰਮ ਸ਼ੁਰੂ ਕਰਤਾ ਤਾਂ ਪੈਸੇ ਕਮਾਉਣ ਲੱਗਾ। ਇੱਕ ਵਾਰ ਫਿਰ ਸ਼ਾਹ ਭੇਸ ਬਦਲ ਕੇ ਉਸ ਆਦਮੀ ਦੇ ਘਰ ਆਇਆ। ਸ਼ਾਹ ਉਸ ਗਰੀਬ ਆਦਮੀ ਦੀ ਤਕਦੀਰ ਦੇ ਬਾਰੇ ਜਾਣਨਾ ਚਾਹੁੰਦਾ ਸੀ। ਉਸ ਨੇ ਗਰੀਬ ਆਦਮੀ ਨੂੰ ਪੁੱਛਿਆ, ਭਲੇ ਮਾਨਸ, ਜਦ ਮੈਂ ਸ਼ਾਹ ਦੇ ਨਏ ਕਾਨੂੰਨ ਦੇ ਬਾਰੇ ਸੁਣਿਆ ਤਾਂ ਮੈਨੂੰ ਤੇਰੀ ਬੜੀ ਹੀ ਚਿੰਤਾ ਹੋਈ। ਇਸ ਵਾਸਤੇ ਮੈਂ ਤੇਰਾ ਹਾਲ ਚਾਲ ਪੁੱਛਣ ਆ ਗਿਆ। ਉਸ ਗਰੀਬ ਆਦਮੀ ਨੇ ਜਵਾਬ ਦਿੱਤਾ, ਮੇਰੇ ਪਰਮਾਤਮਾ ਦੇ ਰਹਿੰਦੇ ਮੈਨੂੰ ਕਿਸੇ ਗੱਲ ਦੀ ਕੋਈ ਚਿੰਤਾ ਨਹੀਂ। ਮੈਂ ਹੁਣ ਜੰਗਲ ਤੋਂ ਲੱਕੜ ਕੱਟ ਕੇ ਤੇ ਉਹਨਾਂ ਨੂੰ ਵੇਚ ਕੇ ਆਪਣਾ ਗੁਜ਼ਾਰਾ ਕਰ ਲੈਂਦਾ ਵਾਂ। ਸ਼ਾਹ ਉਹਦੀ ਖੋਜ ਖਬਰ ਲੈ ਕੇ ਆਪਣੇ ਮਹਿਲ ਵਿੱਚ ਵਾਪਿਸ ਚਲਾ ਗਿਆ ਤੇ ਸੋਚਣ ਲੱਗਿਆ ਕਿਵੇਂ ਇਸ ਗਰੀਬ ਆਦਮੀ ਦੇ ਭਰੋਸੇ ਨੂੰ ਤੋੜਿਆ ਜਾਏ। ਅਗਲੇ ਦਿਨ ਸ਼ਾਹ ਨੇ ਇੱਕ ਆਦੇਸ਼ ਜਾਰੀ ਕੀਤਾ, ਜਿਸ ਦੇ ਮੁਤਾਬਕ ਉਹਦੇ ਸੈਨਿਕ ਜੰਗਲ ਤੋਂ ਲੱਕੜੀ ਕੱਟ ਕੇ ਲਿਆਉਣ ਵਾਲੇ ਸਾਰੇ ਲੱਕੜਹਾਰਿਆਂ ਨੂੰ ਰੋਕਣਗੇ ਅਤੇ ਉਹਨਾਂ ਨੂੰ ਮਹਿਲ ਦੇ ਵਿੱਚ ਕੰਮ ਕਰਨ ਲਈ ਲੈ ਕੇ ਆਉਣਗੇ। ਉਹਦੇ ਸੈਨਿਕਾਂ ਨੇ ਇਸ ਆਦੇਸ਼ ਦਾ ਪਾਲਨ ਕੀਤਾ ਤੇ ਲੱਕੜ ਵੱਢਣ ਵਾਲੇ ਸਾਰੇ ਲੱਕੜਹਾਰਿਆਂ ਨੂੰ ਮਹਿਲ ਦੇ ਵਿੱਚ ਲੈ ਆਏ। ਇਨ ਸਾਰੇ ਲੱਕੜਹਾਰਿਆਂ ਦੇ ਵਿੱਚ ਉਹ ਗਰੀਬ ਆਦਮੀ ਵੀ ਸ਼ਾਮਲ ਸੀ। ਸਾਰੇ ਲੱਕੜਹਾਰਿਆਂ ਨੂੰ ਮਹਿਲ ਦੇ ਪਹਿਰੇਦਾਰਾਂ ਦੀ ਪੋਸ਼ਾਕ ਪਹਿਨਾ ਦਿੱਤੀ ਗਈ। ਸਭ ਨੂੰ ਇਹ ਵੀ ਕਿਹਾ ਗਿਆ ਕਿ ਸਾਰਿਆਂ ਨੂੰ ਮਹੀਨੇ ਦੇ ਆਖਿਰ ਤੱਕ ਤਨਖਾਹ ਨਹੀਂ ਦਿੱਤੀ ਜਾਏਗੀ। ਇਹ ਗੱਲ ਸੁਣ ਕੇ ਉਹ ਗਰੀਬ ਆਦਮੀ ਬਹੁਤ ਹੀ ਪਰੇਸ਼ਾਨ ਹੋ ਗਿਆ, ਕਿਉਂਕਿ ਉਸ ਦੇ ਕੋਲ ਉਸ ਸ਼ਾਮ ਦੇ ਖਾਣੇ ਦੇ ਵਾਸਤੇ ਵੀ ਪੈਸੇ ਨਹੀਂ ਸੀ। ਉਹਦੇ ਵਾਸਤੇ ਆਪਣੀ ਤਨਖਾਹ ਲਈ ਪੂਰੇ ਮਹੀਨੇ ਇੰਤਜ਼ਾਰ ਕਰਨਾ ਵਾਕਈ ਬੜਾ ਮੁਸ਼ਕਿਲ ਕੰਮ ਸੀ। ਲੇਕਿਨ ਉਸ ਨੂੰ ਪਰਮਾਤਮਾ ਤੇ ਪੂਰਾ ਭਰੋਸਾ ਸੀ। ਸੋ ਉਸਨੇ ਇੱਕ ਵਾਰੀ ਫਿਰ ਪਰਮਾਤਮਾ ਅੱਗੇ ਅਰਦਾਸ ਕੀਤੀ, ਅਗਰ ਉਸ ਨੂੰ ਪੂਰੇ ਮਹੀਨੇ ਤਨਖਾਹ ਨਹੀਂ ਮਿਲੇਗੀ ਤੇ ਉਹ ਕੱਲ੍ਹ ਦਾ ਭੋਜਨ ਕਿਸ ਤਰ੍ਹਾਂ ਖਰੀਦੇਗਾ।
ਪੂਰਾ ਦਿਨ ਮਹਿਲ ਦੇ ਵਿੱਚ ਪਹਿਰੇਦਾਰੀ ਕਰਨ ਤੋਂ ਬਾਅਦ ਜਦ ਉਹ ਗਰੀਬ ਆਦਮੀ ਆਪਣੇ ਘਰ ਵਾਪਸ ਆ ਰਿਹਾ ਸੀ ਤਾਂ ਉਸ ਨੇ ਆਪਣੀ ਤਲਵਾਰ ਨੂੰ ਮਿਆਨ ਚੋਂ ਕੱਢਿਆ। ਆਪਣੀ ਤਲਵਾਰ ਨੂੰ ਵੇਖ ਕੇ ਉਹਦੇ ਮਨ ਦੇ ਵਿੱਚ ਇੱਕ ਵਿਚਾਰ ਆਇਆ। ਉਹਨੇ ਸੋਚਿਆ ਕਿ ਮੈਂ ਇੱਕ ਲੱਕੜ ਦੀ ਤਲਵਾਰ ਬਣਾਉਂਗਾ ਜੋ ਆਕਾਰ ਦੇ ਵਿੱਚ ਸ਼ਾਹ ਦੀ ਦਿੱਤੀ ਹੋਈ ਲੋਹੇ ਦੀ ਤਲਵਾਰ ਵਰਗੀ ਹੋਏਗੀ ਅਤੇ ਉਹ ਬਿਲਕੁਲ ਸ਼ਾਹ ਦੀ ਤਲਵਾਰ ਵਰਗੀ ਹੀ ਦਿਖੇਗੀ। ਫਿਰ ਉਹ ਸ਼ਾਹ ਦੀ ਤਲਵਾਰ ਵੇਚ ਦੇਗਾ। ਇਸ ਲਈ ਉਸਨੇ ਇੱਕ ਲੱਕੜ ਦੀ ਤਲਵਾਰ ਬਣਾਈ ਤੇ ਅਸਲੀ ਤਲਵਾਰ ਵੇਚ ਦਿੱਤੀ। ਤਲਵਾਰ ਵੇਚ ਕੇ ਉਸ ਨੂੰ ਜੋ ਪੈਸੇ ਮਿਲੇ, ਉਹ ਪੈਸਿਆਂ ਦੇ ਨਾਲ ਉਸ ਗਰੀਬ ਆਦਮੀ ਨੇ ਇੱਕ ਮਹੀਨੇ ਦਾ ਰਾਸ਼ਨ ਖਰੀਦ ਲਿੱਤਾ। ਸ਼ਾਹ ਨੇ ਇੱਕ ਵਾਰੀ ਫਿਰ ਕਿਸਾਨ ਦਾ ਭੇਸ ਬਣਾਇਆ ਤੇ ਉਸ ਗਰੀਬ ਆਦਮੀ ਦਾ ਹਾਲ ਚਾਲ ਪੁੱਛਣ ਵਾਸਤੇ ਆ ਗਿਆ। ਉਸ ਗਰੀਬ ਆਦਮੀ ਨੂੰ ਇੱਕ ਵਾਰੀ ਫਿਰ ਖੁਸ਼ੀ ਦੇ ਗੀਤ ਗਾਉਂਦੇ ਹੋਏ ਦੇਖ ਕੇ ਸ਼ਾਹ ਬੜਾ ਹੀ ਹੈਰਾਨ ਹੋ ਗਿਆ। ਜਦੋਂ ਸ਼ਾਹ ਨੇ ਉਸ ਆਦਮੀ ਨੂੰ ਪੁੱਛਿਆ ਤੇ ਉਸ ਗਰੀਬ ਆਦਮੀ ਨੇ ਤਲਵਾਰ ਵਾਲੀ ਸਾਰੀ ਕਹਾਣੀ ਸ਼ਾਹ ਨੂੰ ਸੁਣਾਤੀ। ਫਿਰ ਸ਼ਾਹ ਨੇ ਉਸ ਆਦਮੀ ਨੂੰ ਪੁੱਛਿਆ ਕਿ ਅਗਰ ਸ਼ਾਹ ਨੂੰ ਇਸ ਬਾਰੇ ਪਤਾ ਚੱਲ ਗਿਆ ਕਿ ਤੂੰ ਤਲਵਾਰ ਦਾ ਕੀ ਕੀਤਾ ਹੈ ਤੇ ਤੇਰਾ ਕੀ ਹੋਊਗਾ? ਗਰੀਬ ਆਦਮੀ ਨੇ ਜਵਾਬ ਦਿੱਤਾ, ਮੈਂ ਉਹ ਸਭ ਗੱਲਾਂ ਦੀ ਚਿੰਤਾ ਨਹੀਂ ਕਰਦਾ। ਮੇਰਾ ਹਰ ਦਿਨ ਪਰਮਾਤਮਾ ਦੇ ਆਸ਼ੀਰਵਾਦ ਨਾਲ ਚੰਗਾ ਹੀ ਗੁਜ਼ਰਦਾ ਹੈ। ਮੈਨੂੰ ਪਤਾ ਹੈ ਕਿ ਕਿਸੇ ਨਾ ਕਿਸੇ ਤਰ੍ਹਾਂ ਮੇਰਾ ਰੱਬ ਸਭ ਕੁਝ ਠੀਕ ਕਰ ਦੇਗਾ। ਅਗਲੇ ਦਿਨ ਸ਼ਾਹ ਨੇ ਆਪਣੇ ਸਾਰੇ ਪਹਿਰੇਦਾਰਾਂ ਨੂੰ ਸ਼ਹਿਰ ਦੇ ਵਿੱਚੋਂ ਵਿੱਚ ਇੱਕ ਖੁੱਲ੍ਹੇ ਮੈਦਾਨ ਦੇ ਵਿੱਚ ਆਉਣ ਦਾ ਹੁਕਮ ਦਿੱਤਾ। ਦਰਅਸਲ ਗੱਲ ਇਹ ਸੀ ਕਿ ਉਸ ਮੈਦਾਨ ਦੇ ਵਿੱਚ ਸ਼ਾਹੀ ਮਹਿਲ ਦੇ ਵਿੱਚ ਚੋਰੀ ਕਰਨ ਵਾਲੇ ਇੱਕ ਆਦਮੀ ਨੂੰ ਮੌਤ ਦੀ ਸਜ਼ਾ ਦਿੱਤੀ ਜਾਣੀ ਸੀ। ਮਹਿਲ ਦੇ ਸਾਰੇ ਪਹਿਰੇਦਾਰ ਉਸ ਮੈਦਾਨ ਦੇ ਵਿੱਚ ਆ ਗਏ, ਜਿਨ੍ਹਾਂ ਵਿੱਚ ਲੱਕੜਹਾਰੇ ਵੀ ਸੀ ਤੇ ਉਹ ਗਰੀਬ ਆਦਮੀ ਵੀ। ਸ਼ਹਿਰ ਦੇ ਸਾਰੇ ਲੋਕ ਇਹ ਤਮਾਸ਼ਾ ਦੇਖਣ ਵਾਸਤੇ ਆਏ ਸੀ। ਸ਼ਾਹ ਨੇ ਪਹਿਰੇਦਾਰਾਂ ਦੇ ਪ੍ਰਧਾਨ ਨੂੰ ਬੁਲਾਇਆ ਤੇ ਉਹਨੂੰ ਹੁਕਮ ਦਿੱਤਾ ਕਿ ਉਹ ਉਸ ਗਰੀਬ ਆਦਮੀ ਨੂੰ ਬੁਲਾਏ ਤੇ ਇਸ ਚੋਰ ਦਾ ਸਰ ਕੱਟਣ ਵਾਸਤੇ ਕਹੇ। ਜਦੋਂ ਪ੍ਰਧਾਨ ਪਹਿਰੇਦਾਰ ਨੇ ਉਸ ਗਰੀਬ ਆਦਮੀ ਨੂੰ ਇਹ ਕੰਮ ਦੱਸਿਆ ਤਾਂ ਉਹ ਗਰੀਬ ਆਦਮੀ ਜ਼ੋਰ-ਜ਼ੋਰ ਨਾਲ ਚਿੱਲਾਣ ਲੱਗ ਪਿਆ ਕਿ ਮੈਂ ਇਹ ਕੰਮ ਨਹੀਂ ਕਰ ਸਕਦਾ, ਮੈਂ ਤਾਂ ਅੱਜ ਤੱਕ ਇੱਕ ਮੱਖੀ ਵੀ ਨਹੀਂ ਮਾਰੀ। ਪ੍ਰਧਾਨ ਨੇ ਕਿਹਾ, ਇਹ ਤਾਂ ਸ਼ਾਹ ਦਾ ਆਦੇਸ਼ ਹੈ, ਇਹਦੀ ਪਾਲਣਾ ਤੇ ਕਰਨੀ ਹੀ ਪਏਗੀ, ਨਹੀਂ ਤਾਂ ਹੁਕਮ ਅਦੂਲੀ ਕਰਨੇ ਦੇ ਗੁਨਾਹ ਵਿੱਚ ਤੇਰੀ ਜਾਨ ਵੀ ਜਾ ਸਕਦੀ ਹੈ। ਉਸ ਗਰੀਬ ਆਦਮੀ ਨੇ ਪਰਮਾਤਮਾ ਦੇ ਅੱਗੇ ਅਰਦਾਸ ਕਰਨ ਲਈ ਕੁਝ ਵਕਤ ਮੰਗਿਆ। ਫਿਰ ਉਹ ਆਦਮੀ ਮੈਦਾਨ ਦੇ ਵਿੱਚੋਂ ਵਿੱਚ ਆਇਆ ਤੇ ਉਸਨੇ ਸਾਰੇ ਸ਼ਹਿਰ ਦੇ ਲੋਕਾਂ ਦੇ ਸਾਹਮਣੇ ਜ਼ੋਰ-ਜ਼ੋਰ ਨਾਲ ਬੋਲਣਾ ਸ਼ੁਰੂ ਕੀਤਾ, ਹੇ ਪਰਮਾਤਮਾ, ਤੂੰ ਤਾਂ ਜਾਣਦਾ ਹੈ ਕਿ ਮੈਂ ਆਪਣੀ ਪੂਰੀ ਜ਼ਿੰਦਗੀ ਕਦੇ ਕਿਸੇ ਨੂੰ ਨਹੀਂ ਮਾਰਿਆ। ਹੇ ਪਰਮਾਤਮਾ, ਤੂੰ ਮੇਰੇ ਤੇ ਐਸੀ ਮਿਹਰ ਕਰ ਕਿ ਅਗਰ ਇਹ ਆਦਮੀ ਦੋਸ਼ੀ ਹੈ ਤਾਂ ਮੇਰੀ ਤਲਵਾਰ ਇੰਨੀ ਤੇਜ਼ ਹੋ ਜਾਏ ਕਿ ਤਲਵਾਰ ਦੇ ਇੱਕ ਵਾਰ ਨਾਲ ਹੀ ਇਹਦੀ ਮੌਤ ਹੋ ਜਾਏ। ਜੇਕਰ ਇਹ ਆਦਮੀ ਦੋਸ਼ੀ ਨਹੀਂ ਹੈ ਤਾਂ ਇਹਦੀ ਬੇਗੁਨਾਹੀ ਦੇ ਸਬੂਤ ਦੇ ਤੌਰ ਤੇ ਮੇਰੀ ਤਲਵਾਰ ਲੱਕੜ 'ਚ ਬਦਲ ਜਾਏ। ਹੁਣ ਤਾਂ ਸਾਰਿਆਂ ਦੀ ਨਜ਼ਰਾਂ ਉਸ ਗਰੀਬ ਆਦਮੀ ਤੇ ਆ ਟਿਕੀ। ਉਸ ਗਰੀਬ ਆਦਮੀ ਨੇ ਆਪਣੀ ਤਲਵਾਰ ਪਕੜੀ ਉਸਨੇ ਤਲਵਾਰ ਮਿਆਨ ਤੋਂ ਬਾਹਰ ਕੱਢੀ ਤੇ ਆਸਮਾਨ ਦੀ ਤਰਫ ਉਠਾਇਆ। ਉੱਥੇ ਜਮ੍ਹਾਂ ਭੀੜ ਨੇ ਜਦ ਇਹ ਨਜ਼ਾਰਾ ਦੇਖਿਆ ਤੇ ਸਭ ਹੈਰਾਨ ਹੋ ਗਏ ਕਿ ਉਹਦੇ ਹੱਥ ਵਿੱਚ ਇੱਕ ਲੱਕੜ ਦੀ ਤਲਵਾਰ ਸੀ। ਹੁਣ ਤਾਂ ਸਭ ਨੂੰ ਇਹੀ ਲੱਗਿਆ ਕਿ ਇਹ ਕੋਈ ਚਮਤਕਾਰ ਹੋ ਗਿਆ, ਲੇਕਿਨ ਇਹ ਤੇ ਉਸ ਗਰੀਬ ਆਦਮੀ ਦੀ ਅਕਲਮੰਦੀ ਸੀਗੀ। ਉਸ ਗਰੀਬ ਦੀ ਅਕਲਮੰਦੀ ਦੇਖ ਕੇ ਸ਼ਾਹ ਬੜਾ ਹੀ ਖੁਸ਼ ਹੋਇਆ। ਉਸਨੇ ਗਰੀਬ ਆਦਮੀ ਨੂੰ ਆਪਣੇ ਕੋਲ ਬੁਲਾਇਆ ਤੇ ਉਹਨੂੰ ਦੱਸਿਆ ਕਿ ਪਿਛਲੀ ਚਾਰ ਰਾਤਾਂ ਤੋਂ ਉਹੀ ਭੇਸ ਬਦਲ ਕੇ ਉਹਦੇ ਕੋਲ ਆ ਰਿਹਾ ਸੀ। ਸ਼ਾਹ ਨੇ ਕਿਹਾ ਕਿ ਤੇਰੀ ਅਕਲਮੰਦੀ ਦੇਖ ਕੇ ਮੈਂ ਤੈਨੂੰ ਆਪਣੇ ਮਹਿਲ ਦੇ ਵਿੱਚ ਆਪਣਾ ਸਲਾਹਕਾਰ ਬਣਾਉਣਾ ਚਾਹੁੰਦਾ, ਕਿਉਂਕਿ ਮੈਂ ਦੇਖਿਆ ਹੈ ਕਿ ਤੂੰ ਅਕਲਮੰਦ ਹੋਣੇ ਦੇ ਨਾਲ-ਨਾਲ ਪਰਮਾਤਮਾ ਦੇ ਵਿੱਚ ਅਟੂਟ ਵਿਸ਼ਵਾਸ ਰੱਖਣ ਵਾਲਾ ਵੀ ਹੈ। ਮੈਂ ਤੇਰੇ ਤੋਂ ਬਹੁਤ ਕੁਝ ਸਿੱਖਣਾ ਹੈ। ਫਿਰ ਉਹ ਗਰੀਬ ਆਦਮੀ ਸ਼ਾਹ ਦੇ ਨਾਲ ਉਹਦੇ ਮਹਿਲ ਦੇ ਵਿੱਚ ਰਹਿਣ ਚਲਾ ਗਿਆ ਤੇ ਉਹਦੇ ਸਲਾਹਕਾਰ ਦੇ ਤੌਰ ਤੇ ਕੰਮ ਕਰਨ ਲੱਗਿਆ। ਹੁਣ ਜੋ ਵੀ ਸ਼ਾਮ ਦੇ ਵਕਤ ਮਹਿਲ ਦੇ ਬਾਹਰ ਤੋਂ ਗੁਜ਼ਰਦਾ ਹੈ, ਉਹਨੂੰ ਖੁਸ਼ੀ ਦੇ ਗੀਤ ਸੁਣਾਈ ਦਿੰਦੇ ਹੈ। ਤੇ ਦੋਸਤੋ, ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਈ ਹੋਏਗੀ ਤੇ ਤੁਸੀਂ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰੋ ਤੇ ਆਪਣੇ ਬੇਸ਼ਕੀਮਤੀ ਕਮੈਂਟ ਕਰਨਾ ਬਿਲਕੁਲ ਨਾ ਭੁੱਲਣਾ। ਮਿਲਦੇ ਹਾਂ ਤੁਹਾਨੂੰ ਆਪਣੀ ਕਿਸੇ ਅਗਲੀ ਕਹਾਣੀ 'ਚ, ਤਾਂ ਤੱਕ ਰੱਬ ਰਾਖਾ।